ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਕਿਸਾਨ ਵੀਰਾਂ ਨੂੰ। ਸਵਾਗਤ ਹੈ ਜੀ ਤੁਹਾਡਾ Mani dairy farm ਵਿੱਚ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਰਟੋਲਾਂ, ਜ਼ਿਲ੍ਹਾ ਫਿਰੋਜ਼ਪੁਰ, ਤਹਿਸੀਲ ਜੀਰਾ। ਤੇ ਕਿਸਾਨ ਵੀਰੋ, ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਸਾਰੇ ਕਿਸਾਨ ਭਰਾਵਾਂ ਨੂੰ ਰਿਕੁਐਸਟ ਆ, ਜਿਨ੍ਹਾਂ ਨੇ ਹਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਉਹ ਸਬਸਕ੍ਰਾਈਬ ਕਰ ਲਓ, ਨਾਲ ਦਿੱਤੇ ਘੰਟੀ ਦੇ ਬਟਨ ਨੂੰ ਪ੍ਰੈਸ ਕਰ ਲਓ ਤਾਂ ਜੋ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਸਾਰਿਆਂ ਤੋਂ ਪਹਿਲਾਂ ਮਿਲ ਸਕੇ। ਪਹਿਲਾ ਸੂਆ ਵੈੜ ਸੂਈ ਆ, ਆ ਸਾਹੀਵਾਲ ਨਸਲ ਦੀ ਵੱਛੀ ਆ ਮਗਰ, ਦੇਖ ਸਕਦੇ ਆ। ਤੇ ਕਿਸਾਨ ਵੀਰੋ, ਵੈੜ ਨੂੰ ਇੱਕ ਮਹੀਨਾ ਬਾਈ ਕਹਿੰਦਾ ਸੂਈ ਨੂੰ ਹੋ ਗਿਆ ਤੇ ਦਸ ਤੋਂ ਗਿਆਰਾਂ ਲੀਟਰ ਬਾਈ ਕਹਿੰਦਾ ਦੁੱਧ ਤਿਆਰ ਆ ਥੱਲੇ ਆ, ਦੇਖ ਸਕਦੇ ਆ। ਆ ਦੇਖੋ, ਚੰਗਾ ਹਵਾਨਾ ਤਿਆਰ ਕੀਤਾ ਹੋਇਆ ਵੈੜ ਨੇ, ਦੇਖ ਸਕਦੇ ਆ। ਪੂਰਾ ਪੱਟਾਂ 'ਚ ਟੈਟ ਹਵਾਨਾ ਤਿਆਰ ਕੀਤਾ ਹੋਇਆ ਵੈੜ ਨੇ, ਦੇਖ ਸਕਦੇ ਆ ਕਿਸਾਨ ਵੀਰੋ। ਛੋਟਾ ਜਿਹਾ ਕੱਦ ਆ, ਕੋਈ ਵੱਡਾ ਕੱਦ ਨਹੀਂਗਾ ਵੈੜ ਦਾ, ਦੇਖ ਸਕਦੇ ਆ। ਚੰਗਾ ਥਣ ਲੱਗਿਆ ਹੋਇਆ ਪੂਰੀਆਂ ਵਿਰਲਾਂ ਤੇ ਮੁੱਠੀ ਵਾਲਾ। ਆਪਾਂ ਤੁਹਾਨੂੰ ਹਵਾਨਾ ਵਿਖਾਵਾਂਗੇ ਨੇੜੇ ਤੋਂ ਜ਼ੂਮ ਕਰਕੇ। ਆ ਦੇਖ ਸਕਦੇ ਆ ਕਿਸਾਨ ਵੀਰੋ, ਚੰਗਾ ਹਵਾਨਾ ਤਿਆਰ ਕੀਤਾ ਹੋਇਆ ਵੈੜ ਨੇ। ਆ ਦੇਖ ਸਕਦੇ ਆ, ਛੋਟਾ ਜਿਹਾ ਕੱਦ ਆ, ਕੋਈ ਵੱਡਾ ਕੱਦ ਨਹੀਂ। ਆ ਦੇਖੋ, ਸੋਹਣੇ ਮੂੰਹ ਮੱਥੇ ਦੀ ਵੈੜ ਆ, ਛੋਟਾ ਸਿੰਗ ਲੱਗਿਆ ਹੋਇਆ, ਚੰਗੀ ਵੈੜ ਆ। ਤੇ ਕਿਸਾਨ ਵੀਰ, ਰੇਟ ਵੀ ਬਿਲਕੁਲ ਬਾਈ ਨੇ ਜਾਇਜ਼ ਕੀਤਾ ਇਹਦਾ, ਉਹ ਵੀ ਆਪਾਂ ਤੁਹਾਨੂੰ ਦੱਸਾਂਗੇ। ਰੇਟ ਬਾਈ ਨੇ ਕੀਤਾ ਹੋਇਆ ਇਹਦਾ ਸਤਾਰਾਂ ਹਜ਼ਾਰ ਰੁਪਈਆ ਤੇ ਬਾਈ ਕਹਿੰਦਾ ਮੌਕੇ 'ਤੇ ਮਾਣ ਤਾਨ ਕਰ ਦਾਂਗੇ। ਜਿਸ ਕਿਸੇ ਵੀਰ ਨੂੰ ਪਸੰਦ ਆਵੇ ਮੇਰੇ ਨਾਲ ਸੰਪਰਕ ਕਰ ਲਿਆ ਜੇ, ਨੰਬਰ ਮੇਰਾ ਸਕਰੀਨ 'ਤੇ ਚੱਲੂਗਾ। ਠੀਕ ਹੈ ਜੀ, ਧੰਨਵਾਦ ਜੀ ਸਾਰਿਆਂ ਦਾ।